ਸਰ ਕੀ ਨਾ ਟੋਟਾ ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਮੈਸਜੀਸ਼ਮਾਨਾਹਰ ਪਾਰਟੀ ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ ਨਾ ਸਰ ਜੀ ਤੁਸੀਂ ਪਾਰਟੀ ਦਫਤਰ ਵਿਖੇ ਆਪਣੇ ਪਾਰਟੀ ਉੱਤੇ ਜ਼ਾਰਾ ਦੇ ਵਰਕਰ ਨਾਲ ਕਿ ਕਹਾਂ ਹਮ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕੀ ਕਾਰਨ ਅਜਦਾ ਦੇਖੋ ਇਤਿਹਾਸ ਗਵਾਹ ਹੈ ਕਿ ਜਦ ਤੱਕ ਹਨਾ ਕੋਈ ਕੁਰਬਾਨੀ ਨਾ ਬੰਦਾ ਦਵੇ ਤਦ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ ਔਰ ਕੋਮਾਂ ਨੂੰ ਯਾਦ ਕਰਦੀ ਆਵਾ ਜਿਹੜੇ ਬੰਦੇ ਕੁਰਬਾਨੀਆਂ ਦਿੰਦੇ ਨੇ ਇਹ ਮਸਲਾ ਸਾਡਾ ਜਗ੍ਹਾ ਦੇ 43 ਕਿੱਲੇ 10 ਕਨਾ 7 ਕਨਾ 10 ਮੋਲੇ ਦਾ ਹੀ ਆ ਜੋ ਪਿੱਛੇ ਜਨਾ ਸੋਨੀ ਪਠਾਣ ਨੇ ਕਿਹਾ ਤਾਂ ਵਿਸ਼ਾਲ ਸੁਣਨੇ ਕਿ ਮੈਂ ਜੀ ਮੇਰੇ ਕੋਲ ਸਿਰਫ 28 ਕਨਾ ਦੀ ਬਾ ਸ਼ਰਤੀ ਆ ਤੇ ਉਹ ਜਿਹੜਾ ਰਾਹ ਹੈ ਨਹੀਂ ਪਹਿਲਾਂ ਤਾਂ ਮੈਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਤੇਰੀ ਇੰਨੀ ਜਗ੍ਹਾ ਵਿੱਚ ਉਹ ਬਰਬ ਪ੍ਰਵਾਨ ਘਰਾ ਕੇ ਜਗਾ ਮੈਨੂੰ ਰਾਹ ਦਿੰਦਾ ਇਹ ਸੱਸਾ ਝੂਠ ਬੋਲਦਾ ਵਾ ਸਾਹਮਣੇ ਇੱਕ ਕਾਗਜ਼ ਲੱਭਿਆ ਪ੍ਰਾਣਾ ਜਿਹਦੇ ਵਿੱਚ ਲਿਖਿਆ ਵਾ ਕਿ ਨੋ ਇਕਲੇ ਦੀ ਦਖਲ ਜਿਹੜਾ ਵਾ ਸਰਕਾਰ ਨੇ ਮੁਖਤਿਆਰ 49 ਸਿੰਘ ਗਿਆ ਉਹ ਮੂਲਾ ਕਾ ਮੁਖਤਿਆਰ ਨੂੰ ਦਖਲ ਦੇ ਚੁੱਕੇ ਆ ਪਰ ਸਰਕਾਰ ਨੇ ਕੀਤਾ ਸਿਵਲ ਪ੍ਰਸ਼ਾਸਨ ਨੇ ਅਜ ਤੱਕ ਉਹਦੀ ਸੂਰ ਨਹੀਂ ਕੱਢੀ ਦੂਜੀ ਗੱਲ ਤੇ ਕਣਾ ਸਾਫ ਸਾਬ ਹਮਾਨ ਜੋ ਹਾਈ ਕੋਰਟ ਨੇ ਕਿਹਾ ਪਿਆ ਵਾ ਕਿ ਜੇ ਕੋਈ ਉੱਚ ਜਾਤੀ ਦਾ ਬੰਦਾ ਐਸਸੀ ਜਗ੍ਹਾ ਉੱਤੇ ਕੋਈ ਵਾਈ ਕਰਦਾ ਜਾਂ ਕਬਜ਼ਾ ਕਰਦਾ ਉੱਤੇ ਐਸਸੀ ਐਸਟੀ ਪ੍ਰਵੀਜ਼ਨ ਨੰਬਰ ਪ੍ਰਵੀਜ਼ਨ ਐਕਟ ਦੇ ਥੱਲੇ ਪੈਰਾ ਨੰਬਰ 199 ਚੈਪਟਰ ਨੰਬਰ 2 ਪੈਰਾ ਪਤਨ 1 ਤੋਂ 4 ਵਿੱਚ ਸਾਫ਼ ਲਿਖਿਆ ਉੱਤੇ ਐਸ ਸੀ ਐਸ ਪਰਚਾ ਉਹ ਉਸ ਦਰਨ ਅਸੀਂ ਘਟੋ ਘਟ ਮੈਂ ਕਿਹਾ 100 ਰੁਪਏ ਦੇ ਚੁੱਕੇ ਹਾਂ ਪਰ ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗੱਲ ਤੋਂ ਤਾਣਾ ਵਾ ਸਾਨੂੰ ਉਹ ਅੱਜ ਵੀ ਹੈ ਨਾ ਉਹ ਪਰਚਾ ਅੰਦਰ ਜਾਰਦੀ ਨੰਬਰ 2 ਕਹਿੰਦਾ ਮੇਰੇ ਕੋ 28 ਨੋਕ ਨਾ ਨੋਕ ਲੈ ਦੇ ਸਾਡੇ ਕੋ ਆਰਡਰ ਪਏ ਆ ਜਿੱਤੇ ਦਖਲ ਦੇ ਚੁੱਕੇ ਆ ਉਹ ਅਸੀਂ ਬੜਾ ਪ੍ਰਸ਼ਾਸਨ ਸਾਡੀ ਪਿੱਛੇ ਦਰਨ ਡੀ ਸੀ ਸਰ ਮੀਟਿੰਗ ਹੋਈ ਆ ਉਹ ਕਹਿੰਦੇ ਜੀ ਸਾਨੂੰ ਹਨਾ ਕੋਈ ਰਿਕਾਰਡ ਨਹੀਂ ਲੱਭਦਾ ਪਿਆ ਇਹ ਕਹਿੰਦਾ ਮੁਖਤਿਆਰ ਸਿੰਘ ਨੇ ਮਾਨਯੋਗ ਹਰਿਆਣਾ ਪੰਜਾਬ ਦੇ ਵਿੱਚ ਕੋਈ ਕੇਸ ਲਾਇਆ ਸੀਗਾ ਉੱਥੋਂ ਜੱਸਾਂ ਨੇ ਆਰਡਰ ਕੀਤਾ ਇਹਨਾਂ ਕੋ ਰਿਕਾਰਡ ਮੰਗਿਆ ਤੇ ਇਹਨਾਂ ਉੱਥੇ ਵੀ ਲਿਖ ਕੇ ਦੇ ਜਾਂਦਾ ਕਿ ਸਾਡੇ ਕੋਲ ਹੋਰ ਰਿਕਾਰਡ ਤੁਹਾਨੂੰ ਮੈਸੇਜ ਦਸਾਂ ਕੀ ਆ ਰਿਕਾਰਡ ਜਿਹੜਾ ਰਿਕਾਰਡ ਨੂੰ ਦੇ ਚੂਹੇ ਨੇ ਕੁੱਤਰ ਦਿੱਤਾ ਸੀਗਾ ਇਹ ਕਹਿੰਦਾ ਕੋਈ ਰਿਟਾਇਰ ਬੰਦਾ ਵਾ ਵਿਭਾਗ ਦੇ ਦਾ ਹੀ ਸਾਨੂੰ ਨੇ ਦੱਸਿਆ ਕਿ ਆਰਡਰ ਰਿਕਾਰਡ ਟੁੱਟ ਚੁੱਕਾ ਵਾ ਇਹ ਕੁੱਤਰ ਚੁੱਕਾ ਇਹ ਤੁਹਾਨੂੰ ਨਹੀਂ ਦੇਣਾ ਕਹਿੰਦਾ ਪਰ ਇਹਨਾਂ ਕੋਈ ਪਾਵਰ ਹੈਗੀ ਆ ਦਿਸੇ ਕੁ ਮੂਰ ਤੋਂ ਪਾਵਰ ਆ ਕਿ ਉਹ ਜਿਹੜੇ 143 ਬੰਦੇ ਆ ਉਹ ਦੁਆਰਾ ਲੜ ਕਰ ਸਕਦਾ ਪਰ ਕੀ ਆ ਕਿਉਂਕਿ ਸਾਰਾ ਪ੍ਰਸ਼ਾਸਨ ਦਾ ਕਾਣਾ ਵਾ ਅਫਸਰ ਉਹਨਾਂ ਸਮਾਜ ਦਾ ਬੰਦਾ ਆ ਹੀ ਤੇ ਗਰੀਬ ਬੰਦੇ ਗਰੀਬ ਵਿਅਕਤੀ ਆ ਪਰ ਜਦੋਂ ਨਾ ਗਰੀਬ ਬੰਦਾ ਅੱਕ ਜਾਂਦਾ ਸ਼ਰਾਬ ਸ਼ੀਬ ਨਾ ਸ਼ਰਾਬ ਹਿਛਾਰਦੇ ਤੇ ਫਿਰ ਬਹੁਤ ਵੱਡਾ ਨੁਕਸਾਨ ਹੁੰਦਾ ਵਾ ਤੇ ਹੁਣ ਅਸੀਂ ਲੋਕਾਂ ਨੇ ਸ਼ਰਾਬ ਹਿਛਾਰਦੀ ਆ ਕਿਉਂਕਿ ਪ੍ਰਸ਼ਾਸਨ ਨੇ ਮੰਤਾਂ ਪਾਲੀਆਂ ਪੁਲਿਸ ਪ੍ਰਸ਼ਾਸਨ ਨੇ ਮੰਤਾਂ ਪਾਲੀਆਂ ਕਿ ਸਾਡਾ ਇਹ ਐਸਐਸਪੀ ਪਰਚਾ ਦਰਜ ਕੀਤਾ ਹੋਇਆ ਹੈ ਪਰ ਇਹਨਾਂ ਦੇ ਕੰਦੇ ਜੁਣੀ ਸਕਦੀ ਹੁਣ ਸੀ ਆਪਣੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਦੇ ਵਾਲ ਵੀ ਸ਼ਸਤਰ ਸੈਣਾ ਆਪਣੇ ਤਰੀਕੇ ਨਾਲ ਕਬਜ਼ਾ ਲਵੇਗੀ ਜਿਹੜੀ ਜੁਮਨਾ ਪ੍ਰਸ਼ਾਸਨ ਹੋਵੇਗੀ 16 ਤਰੀਕ ਦਿਨ ਬੁੱਧਵਾਰ ਨੂੰ ਚੌਂ ਜਿਰੋਖਾ ਨਾਲ ਵਿਖੇ ਕਟੜ ਹਜ਼ਾਰਾਂ ਦੇ ਆ ਪੂਰੇ ਪੰਜਾਬ ਲੈਵਲ ਤੇ ਇਹ ਨਿਕਲ ਕੁਫਲੇ ਬੰਦੇ ਹੋਗੇ ਪੂਰੇ ਪੰਜਾਬ ਲੈਵਲ ਤੋਂ ਇਕੱਠੇ ਕੀਤਾ ਜਾਵੇਗਾ ਔਰ ਇਕੱਠ ਬਿਆਰ ਵਿੱਚ ਸੋਨੀ ਪੱਠੇ ਪਲੱਸ 7 ਪ੍ਰਸ਼ਾਸਨ ਦਾ ਮੁਰਦਾਬਾਦ ਕਰਦੇ ਹੋਏ ਨਾਰੇ ਭਾਈ ਕਰਦੇ ਭਗਤ ਸਿੰਘ ਸ਼ਹੀਦ ਭਗਤ ਸਿੰਘ ਚੌਂ ਵਿੱਚ ਪੱਕੇ ਪੈਰੀ ਦੈਂਦਾ ਤਾਂ ਨਪਰਸ਼ਨ ਕਰੇਗੀ ਔਰ ਜਦ ਤੱਕ ਉਹਤੇ ਅਸੀ ਅਸੀ ਪਰਚਾ ਦਰਜ ਹੁੰਦਾ ਪਲੱਸ ਸਾਨੂੰ ਉਹਦੀ ਜਗ੍ਹਾ ਦੀ ਨਿਸ਼ਾਨਦੇ ਨਹੀਂ ਮਿਲਦੀ ਕਿਉਂਕਿ ਰਿਕਾਰਡ ਨਹੀਂ ਮਿਲਣਾ ਰਿਕਾਰਡ ਉਹ ਖੁਰਦਬੁਦ ਹੋ ਚੁੱਕਾ ਵਾ ਪਹਿਲੀ ਗੱਲ ਤਾਂ ਖੁਰਦਬੁਦ ਵੀ ਪ੍ਰਸ਼ਾਸਨ ਦੀ ਮੂਲੀ ਭੂਤਲੇ ਹੋਇਆ ਵਾ ਕੌਣ ਕਰ ਸਕਦਾ ਹੈ ਰਿਕਾਰਡ ਜੀ ਸਰਕਾਰ ਦੇ ਰਿਕਾਰਡ ਵੀ ਕਦੀ ਗੁੰਮ ਹੁੰਦੇ ਆ ਇਹ ਸਿਰਫ ਹਨਾ ਟਰਕੋਂ ਦੀਆਂ ਗੱਲਾਂ ਵਾ ਕਿਉਂਕਿ ਗਰੀਬ ਦਾ ਹਨਾ ਦੀ ਹਰ ਵਾਰ ਧੱਕਾ ਚੱਲ ਜਾਂਦਾ ਵਾ ਸ਼ੌਕਰ ਤੇ ਨਹੀਂ ਚੱਲਦਾ ਪਰ ਅਸੀਂ ਦੱਸਾਂ ਚੁੰਦੇ ਆ ਕਿ ਅਸੀਂ ਸ਼ਰੀਫ ਆ ਜਾ ਹੁਣ ਸ਼ਾਹਵਾਜ ਹਰਤੀ ਆ ਹੁਣ ਅਸੀਂ ਆਪਣੇ ਤਰੀਕੇ ਨਾਲ ਕੰਮ ਕਰਾਂਗੇ ਇਹਦਾ ਜੁਮੇਰ ਪ੍ਰਸ਼ਾਸਨ ਜਿਹੜਾ ਕਪੂਰੇ ਜੇ ਸ਼ਹਿਰ ਪ੍ਰਸ਼ਾਸਨ ਹੋਵੇਗਾ ਉਹ ਸਾਡੀ ਮੰਗ ਦਾ ਸੂਕਾ ਤੋਂ ਵੀ ਮੰਗਾ ਕਿ ਉੱਤੇ ਅਸੀਂ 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 ਦਾ ਪर्चा ਬੰਦਾ ਵਾ ਦਿਖਾ ਦਿੱਤੀ ਨੂੰ ਹੁਣ ਤਕਰੀਬਨ ਕਿਉਂਕਿ ਤੁਸੀਂ ਪर्चे ਦੀ ਮੰਗ ਕਰਦੇ ਵਿਚਾਰ ਸੋਨੀ ਤੇ ਜੀ ਉਹਨੇ ਬਿਆਨ ਤੇ ਕਿਹਾ ਵਾ ਕਿ ਮੈਂ ਅੱਜ ਜਗਾ ਸ਼ਰਤੀ ਹੈ ਇਟ ਮੀਨ ਕਿ ਉਹਨੇ ਵਾਈਸੀ ਦੂਜੀ ਗੱਲ ਉਹਦੇ ਵਿੱਚ ਨਾ ਸਿਰਫ ਇਹਨੇ ਲਈ ਸਾਡੇ ਬੰਦਿਆਂ ਕੋ ਮਿੱਟੀ ਪੱਟਣਾ ਪਥੇਰ ਕਰਕੇ ਔਰ ਐਜ਼ ਅ ਲਾ 2 2 ਫੁੱਟ ਮਿੱਟੀ ਜਸਾ ਦਾ ਪਰ ਉਸ ਬੰਦੇ ਨੇ ਅੱਜ ਹੀ ਤੂੰ ਜਾ ਕੇ ਤੂੰ ਦੇਖ ਸਕਦੇ ਆ ਦਾਦਾ ਫੁੱਟ ਦੇ ਟੋਏ ਵਜੇ ਪੇਜੀ ਇਹਦੀ ਤਾਂ ਉਹ ਵੀ ਪਰਚੋਤੇ ਬੰਦਾ ਵਾ ਮੈਨੂੰ ਇਹ ਨਹੀਂ ਸਮਝ ਆਉਂਦੀ ਪਰਚਾ ਕਿਉਂ ਨਹੀਂ ਕਰਦੇ ਕੋਈ ਵੀ ਇਹਦਾ ਕਿਉਂ ਬੈ ਇਹਦਾ ਇਹਦਾ ਕਿਉਂ ਲੋਕਾਂ ਦਾ ਸੋਇ ਦਾ ਪ੍ਰਸ਼ਾਸਨ ਦਾ ਕਰਦਾ ਬੈ ਜਿਹੜਾ ਪਸ਼ਾ ਦਾ ਮੂੰਹ ਨਹੀਂ ਕਰਦਾ ਸਾਡੇ ਉਹ ਰਗੜ ਮੰਗਈ ਜਾਂਦੇ ਸਾਨੂੰ ਕਹਿੰਦੇ ਆ ਲੈਓ ਉਹ ਲੈਓ ਉਹ ਅੱਜ ਤੱਕ ਕੋਈ ਮੰਗਿਆ ਇੱਕ ਸਾਲ ਹੋ ਗਿਆ ਲਾੜੇ ਲੜਦੇ ਮੈਨੂੰ ਘੱਟੋ ਘੱਟ ਪਰ ਹੁਣ ਅਸੀਂ ਅੱਕ ਗਏ ਆ ਤੇ ਥੱਕ ਗਏ ਆ ਹੁਣ ਅਸੀਂ ਆਪਣੇ ਚਿੱਕੇ ਨਾਲ ਕੰਮ ਕਰਾਂਗੇ ਇਹ ਜੂਰੇ ਪਿਛਾ 16 ਤੀ ਦਿਨ 11 ਤੋਂ 16 April ਨੂੰ ਅਸੀਂ ਆਪਣੇ ਵੱਡੇ ਪੱਧਰ ਤੇ ਲਾਂ ਨਕਸ਼ਾ ਲੈ ਕੇ ਐਨ ਚੰਗੀ ਦਾ ਨਾੜੇ ਬਾਈ ਕਰਦੇ ਸੀ ਭਗਸੀ ਪਕਸਾ ਚੋਟੀ ਗੁਰਪ੍ਰੀਤ ਸਿੰਘ ਧਾਰੀਵਾਲ ਜਿਹੜੇ ਜਿਲ੍ਹਾ ਸੈਟ ਪੰਜਾਬ ਤੇ ਬੀਬੀ ਸੰਦੀਪ ਕੋ ਤੋਂ 200 ਜ਼ਿਲ੍ਹਾ ਪਟਿਆਲਾ ਇਨਾ ਦਿਨ ਰਹਿ ਤੋ ਨਵੰ ਰੰਗ ਦਿੱਤਾ ਜਾਵੇਗਾ ਅਗਰ ਜੇਕਰ ਕਾਰਵਾਈ ਨਹੀਂ ਹੋਈ ਤਾਂ 17 ਦਿਨ ਸਿਰੇ ਤੇ ਕੂਚ ਕਰਾਂਗੇ ਜਗ੍ਹਾ ਤੇ ਜੇ ਜੁਮਲੇ ਪ੍ਰਸ਼ਾਸਨ ਦੀ ਹੋਵੇਗੀ ਇੰਨੇ ਕਹਿੰਦਾ ਕਿ ਮੈਂ ਜਾਚਾਂਗਾ ਜੈਪੀਮ ਜੈਪਾਪਾ ਹਾਂਜੀ ਸਰਦਾਰ ਜੀ ਇਹ ਨਾ ਟੋਟਾ ਸਤ ਪਹਿਲਾ ਸਤਿਓ ਜੈਪੀਮ ਜੈਪਾਪਾ ਮੈਂ ਗੁਰਪ੍ਰੀਤ ਸਿੰਘ ਜਲੂਸਾਟੀ ਪੰਜਾਬ ਭਾਰਤੀ ਆਮ ਜਨਤਾ ਪਾਰਟੀ ਗੁਰਪ੍ਰੀਤ ਅੱਜ ਪਾਰਟੀ ਦਫਤਰ ਵਿਖੇ ਪ੍ਰੈਸ ਕਾਨਫਰੰਸ ਹੋ ਰਹੀ ਆ ਕੀ ਕਹਿਣਾ ਚਾਹੂਗਾ ਸਰ ਪ੍ਰੈਸ ਕਾਨਫਰੰਸ ਅੱਜ ਕੋਈ ਨਵੀਂ ਨਹੀਂ ਹੋ ਰਹੀ ਹੈਗੀ ਇਹ ਬਹੁਤ ਸਾਲ 2 ਸਾਲ ਤੋਂ ਹੋ ਰਹੀਆਂ ਨੇ ਸਾਡੀਆਂ ਪਰ ਇਹ ਸੋਨੀ ਪੱਠੇਵਾਲੇ ਦੇ ਖਿਲਾਫ ਜਿਹੜੀਆਂ ਕਾਨਫਰੰਸ ਹੋ ਰਹੀਆਂ ਆ ਪਰ ਸਾਡੀ ਅੱਜ ਤੱਕ ਕਿਸੇ ਸੁਣਵਾਈ ਨਹੀਂ ਹੋਈ ਜਗੀ ਕਿ ਸੋਨੀ ਪੱਠੇਵਾਲੇ ਨੇ ਗਰੀਬਾਂ ਦੀ ਜਿਹੜੀ ਪੈਰੀ ਆ ਦੱਬ ਕੇ ਬੜੇ ਚਿਰ ਤੋਂ ਖਾ ਰਿਆ ਆ ਔਰ ਗਰੀਬ ਜਿਹੜਾ ਹੋਰ ਗਰੀਬ ਹੋ ਰਿਹਾ ਤੇ ਅਮੀਰ ਜਿਹੜਾ ਹੋਰ ਅਮੀਰ ਹੋ ਰਿਹਾ ਅਸੀਂ ਇਸ ਦੇ ਖਿਲਾਫ ਅਸੀਂ ਕਾਫੀ ਦਰਖਾਸਤਾਂ ਦੇ ਚੁੱਕੇ ਆ ਡੀਸੀ ਸਾਹਿਬ ਨੂੰ ਐਸਐਸਓ ਸਾਹਿਬ ਨੂੰ ਪਰ ਸਾਡੀ ਅੱਜ ਤੱਕ ਕਿਸੇ ਸੁਣਵਾਈ ਨਹੀਂ ਹੋਈ ਹੈਗੀ ਕੀ ਗੱਲ ਹੈ ਲੰਤੜਾ ਸੁਸਸ ਲੰਬਾ ਚੱਲ ਰਿਹਾ ਤਾਨੂੰ ਇਨਸਾਫ ਨਹੀਂ ਮਿਲ ਰਿਹਾ ਸਾਰੇ ਇਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਕਹਿ ਚੁੱਕੇ ਨੇ 16 ਤਰੀਕ ਦਿਨ ਬੁੱਧਵਾਰ ਨੂੰ ਅਸੀਂ ਇੱਕ ਵੱਡੇ ਹਜੂਮ ਦੇ ਨਾਲ ਜਲੋਖਾਨੇ ਇਕੱਠੇ ਹੋਵਾਂਗੇ ਉਸ ਤੋਂ ਬਾਅਦ ਅਸੀਂ ਉਤੋਂ ਜਲੋਖਾਨੇ ਤੋਂ ਤੁਰਦੇ ਹੋਏ ਭਗਤ ਸਿੰਘ ਚੌਂਕ ਦੇ ਵਿੱਚ ਪੱਕੇ ਪੈਰੀ ਬੈਠਾਂਗੇ ਜਦ ਤੱਕ ਸਾਨੂੰ ਪੈਰੀ ਦੀ ਨਿਸ਼ਾਨਦਾਈ ਨਹੀਂ ਹੋ ਜਾਂਦੀ ਉੱਥੇ ਐਸੀ ਅਕਦਾ ਪਰਚਾ ਦਰਜ ਨਹੀਂ ਹੋ ਜਾਂਦਾ ਉਹਨਾਂ ਤੱਕ ਅਸੀਂ ਪੱਕੇ ਪੈਰੀ ਉੱਥੇ ਬੈਠਾਂਗੇ ਜੀ ਇਹ ਤੁਹਾਡਾ ਤਾਂ ਨਵਾਂ ਧੰਨਾਂ ਦੇ ਪਹਿਲਾਂ ਤੁਸੀਂ ਕਾਫੀ ਧੰਨ ਨਾ ਚੱਕੇ ਹੋ ਇਨਸਾਫ ਤੁਹਾਨੂੰ ਫੇਰ ਨਹੀਂ ਮਿਲਿਆ ਇਹ ਤਾਂ ਸਾਰੇ ਪ੍ਰਸ਼ਾਸਨ ਦੀ ਕੀ ਕਹਿ ਸਕਦੇ ਹਾਂ ਗਿਲੀ ਕਹਿ ਸਕਦੇ ਜਿਹੜਾ ਮੈਂ ਸਾਨੂੰ ਸੱਬ ਦੇ ਰਹੇ ਕਿਉਂਕੋ ਇੱਕ ਸਰਮਾਇਆਦਾਰ ਬੰਦਾ ਆ ਪੈਸੇ ਵਾਲਾ ਬੰਦਾ ਆ ਇੱਧਰ ਗਰੀਬ ਬੰਦੇ ਬੈਠੇ ਆ ਕੀ ਆਸਵਾ ਤੁਸੀਂ ਆਪਣੀਆਂ ਮੰਗਾ ਬਣਵਾ ਕੇ ਧਰਨਾ ਕਰ ਤੋਂ ਸਰ ਬਿਲਕੁਲ ਸਹੀ ਆ ਅਸਵਾ ਸਾਨੂੰ ਧਰਨਾ ਕਰਦਾ ਨਹੀਂ ਜੀ ਨਹੀਂ ਜੀ ਜਿੰਨਾ ਤੱਕ ਸਾਨੂੰ ਸ਼ਾਂਤਾਈ ਨਹੀਂ ਮਿਲਦੀ ਤੇ ਦੂਸਰਾ ਉੱਤੇ ਪਰਚਾ ਨਹੀਂ ਦਰਜ ਹੁੰਦਾ ਅਸੀਂ ਉੱਥੇ ਨਹੀਂ ਉਠਾਂਗੇ ਜੀ ਕੋ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਕਹਿ ਚੁੱਕੇ ਆ ਅਸੀਂ ਸਾਰੀ ਪਾਰਟੀ ਉਹ ਪੂਰੇ ਪੰਜਾਬ ਲੈਵਲ ਤੇ ਅਸੀਂ ਇਕੱਠ ਕਰ ਰਹੇ ਆ ਉਹਦੇ ਪੱਕੇ ਪੈਰੀ ਭਗਤ ਸਿੰਘ ਚੌਂਕ ਦੇ ਵਿੱਚ ਬੈਠਾਂਗੇ ਜੀ ਧੰਨਵਾਦ ਜੈਪੀ ਜੈਪੱਕ ਜੀ ਜੀ ਨਾਲ ਤੁਹਾਡਾ ਜੀ ਮੈਂ ਸਭ ਤੋਂ ਪਹਿਲਾਂ ਦਾ ਜੈ ਭੀਮ ਜੈ ਭਾਰਤ ਆਖਦੀ ਆ ਮੇਰਾ ਨਾਮ ਸੰਦੀਪ कौर ਪ੍ਰਧਾਨ ਭਾਰਤੀ ਅម ਜਨਤਾ ਪਾਰਟੀ ਊਮਨ ਵਿੰਗ ਜੀ ਤੁਸੀਂ ਬਸ ਗਾਫਸ ਕਰ ਰਹੇ ਹੋ ਕੀ ਕਹਿਣਾ ਚਾਹਦੇ ਹੋ ਅਸੀਂ ਜੀ 16 ਤਰੀਕ ਨੂੰ ਧਰਨਾ ਪ੍ਰਦਰਸ਼ਨ ਹੋ ਰਿਹਾ ਆ ਜਿਹਦੇ ਵਿੱਚ ਸਾਡੇ ਗਰੀਬ ਤੇ ਅਮੀਰ ਦੀ ਲੜਾਈ ਆ ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ ਮੈਂ ਆਪਣੇ ਸਾਰੇ ਐਸਸੀ ਭਾਈਚਾਰੇ ਨੂੰ ਜੋ ਵੀ ਆ ਸਾਰੇ ਸਾਰਿਆਂ ਨੂੰ ਹੱਥ ਜੋੜ ਕੇ ਅਰਦਾਸਤ ਕਰਦੀ ਵੀ ਵੱਧ ਤੋਂ ਵੱਧ ਚੜ ਕੇ ਆਓ ਤੇ ਆਪਾਂ ਨੇ ਹੱਕਾਂ ਲਈ ਆਪਾਂ ਲੜੀਏ ਤੇ ਆਪਣਾ ਹੱਕ ਲਈਏ ਕਿਉਂਕਿ ਸਾਡਾ ਹੱਕ ਬਹੁ ਟਾਈਮ ਤੋਂ ਸਾਨੂੰ ਨਹੀਂ ਮਿਲ ਰਿਹਾ ਤੇ ਸਾਨੂੰ ਬਾਕੀ ਅਸੀਂ 16 ਤਰੀਕ ਨੂੰ ਆਪਣੇ ਸਾਰੇ ਜਿੰਨੇ ਵੀ ਆ ਪਾਰਟੀ ਵਰਕਰ ਜੋ ਵੀ ਵੱਧ ਚੜ ਕੇ ਪੂਰਾ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਕਰਾਂਗੇ ਜੈ ਭੀਮ ਜੈ ਭਰ